ਅੱਜ ਸਮਾਗਮ ਕਰਾਇਆ ਜਾ ਰਿਹਾ ਮਹਾਨ ਸੰਤ ਸਮਾਗਮ, ਕੀ ਕਹਿਣਾ ਚਾਹੋਗੇ?
ਅੱਜ ਦੂਸਰਾ ਮਹਾਨ ਸੰਤ ਸਮਾਗਮ, ਜਿਹੜਾ ਦੇਸ਼ ਦੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਜਿਹੜੀ ਬਰਸੀ ਹੈ, ਉਹਦੇ ਸੰਬੰਧ ਦੇ ਵਿੱਚ ਇਹ ਬਹੁਤ ਵੱਡਾ ਸਮਾਗਮ ਹੈ ਜਿਹੜਾ ਕਰਾਇਆ ਜਾ ਰਿਹਾ ਹੈ ਤੇ ਦੂਜੀ ਵਾਰੀ ਕਰਾਇਆ ਜਾ ਰਿਹਾ ਹੈ। ਸੋ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ, ਜਿਨ੍ਹਾਂ ਦੀ ਬਹੁਤ ਵੱਡੀ ਦੇਣ ਹੈ, ਜਦੋਂ ਦੇਸ਼ ਆਜ਼ਾਦ ਹੋਇਆ ਸੀ ਤਾਂ ਦੇਸ਼ ਆਜ਼ਾਦ ਹੋਣ ਤੋਂ ਬਾਅਦ ਸਭ ਤੋਂ ਸਾਹਮਣੇ ਸਵਾਲ ਇਹ ਹੁੰਦਾ ਹੈ ਕਿ ਦੇਸ਼ ਚੱਲੇਗਾ ਕਿਵੇਂ, ਕਿਹੜੇ ਰੂਲਜ਼ ਹੋਣਗੇ, ਕੀ ਸੰਵਿਧਾਨ ਕੀ ਹੋਊਗਾ। ਤਾਂ ਸੰਵਿਧਾਨ ਬਣਾਉਣ ਦੀ ਜ਼ਿੰਮੇਵਾਰੀ ਦੇਣ ਵੇਲੇ ਤਾਂ ਜਦੋਂ ਲੀਡਰ ਸਾਹਿਬਾਨ ਦੀ ਨਜ਼ਰ ਗਈ ਤਾਂ ਨਜ਼ਰ ਗਈ ਛੋਟੇ ਕੱਦ ਦੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਤੇ। ਤੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਜੋ ਸੰਵਿਧਾਨ ਹਿੰਦੁਸਤਾਨ ਦਾ ਬਣਾਇਆ, ਅੱਜ ਉਹ ਦੁਨੀਆ ਦਾ ਸਭ ਤੋਂ ਵਧੀਆ ਸੰਵਿਧਾਨ ਹੈ। ਤੇ ਇਸ ਸੰਵਿਧਾਨ ਦੇ ਵਿੱਚ ਦੇਖੋ ਔਖਿਆਈ ਕਿੰਨੀ ਸੀ ਬਣਾਉਣ ਦੇ ਲਈ। ਸਾਡੇ ਕਿੰਨੇ ਸੂਬੇ ਨੇ, ਕਿੰਨੀਆਂ ਭਾਸ਼ਾਵਾਂ ਨੇ, ਕਿੰਨੇ ਸਾਡੇ ਫਿਰਕੇ ਨੇ, ਕਿੰਨੇ ਮਜ਼ਹਬ ਨੇ, ਸਾਰਿਆਂ ਨੂੰ ਇੱਕ ਸੂਤਰ ਦੇ ਵਿੱਚ ਪਰੋਣਾ, ਇਹ ਬਾਬਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਬਹੁਤ ਵੱਡੀ ਦੇਣ ਹੈ ਸਾਨੂੰ ਕਿ ਅੱਜ ਅਸੀਂ ਉਹਨਾਂ ਦੇ ਬਣਾਏ ਹੋਏ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਅਸੀਂ ਬਹੁਤ ਸਫਲਤਾਪੂਰਵਕ, ਡੈਮੋਕ੍ਰੇਸੀ ਹੈ ਹਿੰਦੁਸਤਾਨ ਦੀ, ਲੋਕਤੰਤਰ ਹੈ, ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰਿਕ ਦੇਸ਼ ਹੈ। ਤੇ ਉਹ ਜੇ ਲੋਕਤੰਤਰ ਦੀ ਸਹੀ ਪਰਿਭਾਸ਼ਾ, ਲੋਕਤੰਤਰ ਦੀ ਸਹੀ ਕਦਰਾਂ ਕੀਮਤਾਂ ਨੇ ਜਿਹੜੀਆਂ, ਉਹ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਦੇਣ ਹੈ।